ਜੀ ਇੱਥੇ ਸ਼ਰੇਆਮ ਚਿੱਟਾ ਵਿਕਦਾ, ਐਰੋ ਕੋਲੇ ਵਿਕਦਾ, ਮੰਦਰ ਕੋਲੇ ਤੇ ਇੱਥੇ ਵੀ ਵਿਕਦਾ ਜੀ। ਇੱਥੇ ਜਦੋਂ ਮਰਜ਼ੀ ਆ ਕੇ ਵੇਖ ਲਓ ਜੀ, 15-20 ਵੇਚਦੇ ਖੜੇ ਹੁੰਦੇ ਆ। ਜਦੋਂ ਪੁਲਿਸ ਆਉਂਦੀ, ਹੂਟਰ ਮਾਰਦੀ, ਉਦੋਂ ਭੱਜ ਜਾਂਦੇ ਆ ਜੀ। ਕੀ ਪਤਾ ਜੀ, ਪੈਸੇ ਲੈ ਕੇ, ਪੈਸੇ ਮਹੀਨਾ ਜਾਂਦਾ, ਹਫਤਾ ਜਾਂਦਾ ਜੀ, ਤਾਂ ਹੀ ਤਾਂ ਕੁਝ ਕਰਦੀ ਨਹੀਂ ਪੁਲਿਸ ਜੀ। ਆ ਹੁਣ ਆਏ ਆ, ਵੇਖ ਕੇ ਮੁੜ ਗਏ ਆ ਜੀ।
ਸਾਨੂੰ ਤਾਂ ਕਿਸੇ ਨੂੰ ਅੰਦਰ ਨਹੀਂ ਵੜਨ
ਸ਼ਰੇਆਮ ਚਿੱਟਾ ਵੇਚਦੇ ਸੀ, ਸ਼ਰੇਆਮ।
ਸਾਨੂੰ ਤਾਂ ਕਿਸੇ
ਬਹੁਤ ਜ਼ਿਆਦਾ ਜੀ, ਇੱਕ ਨੰਬਰ ਦੇ ਘਰ ਆ ਜੀ ਇਹਨਾਂ ਦਾ। ਜੇ ਬੰਦੇ ਇਹਨਾਂ ਤੇ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਆ, ਇਹਨਾਂ ਦੇ ਘਰ ਦੇ ਸਾਹਮਣੇ ਘਰ ਸੀ ਇਹਨਾਂ ਦਾ, ਚਾਚੇ ਸਾਡੇ ਕਈ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਸ਼ੀਸ਼ੇ, ਉਹਨਾਂ ਦਾ ਘਰ ਉਹਨਾਂ ਦਾ ਭੰਨਿਆ ਇਹਨਾਂ ਬੰਦਿਆਂ ਨੇ ਲੜਾਈ ਦੇ ਵਿੱਚ।
ਆਟੋ ਭੰਨਿਆ।
ਦੁਸ਼ਮਣੀ ਇਹਨਾਂ ਨੂੰ ਕਹਿ ਦਿੰਦਾ, ਜੇ ਕੋਈ ਕਹੀਦਾ ਉਹਨਾਂ ਨੂੰ ਵੀ ਆਪਾਂ ਇਕੱਠੇ ਕਰ ਲਈਏ ਤੇ ਬਾਈ ਜੀ ਕਹਿ ਦਿੰਦੇ ਸਾਡੀ ਦੁਸ਼ਮਣੀ ਪੈਂਦੀ ਆ। ਬਾਈ ਜੀ ਮਸਲਾ ਹੈ ਜੀ, ਸਾਡੇ ਬੱਚੇ ਗਰਲ ਸਕੂਲ ਦੇ ਵਿੱਚ ਪੜ੍ਹਦੇ ਆ ਜੀ। ਸਾਡਾ ਆਪਦਾ ਆਟੋ ਹੈ ਜੀ, ਬ੍ਰਦਰ ਮੇਰਾ ਮੇਰੇ ਤੋਂ ਵੱਡਾ, ਉਹ ਬੱਚੇ ਲੈ ਕੇ ਆ ਰਿਹਾ ਸੀਗਾ ਜੀ। ਸਾਡੀਆਂ ਆਪਦੀਆਂ ਬੇਟੀਆਂ ਸੀਗੀਆਂ ਜੀ ਵਿੱਚ ਉਹਦੇ। ਇਹ ਜਿਹੜੇ ਨਸ਼ੇੜੀ ਆ ਜੀ, ਅੰਬੇਦਕਰ ਨਗਰ ਦੇ ਨਸ਼ੇੜੀ ਆ ਜੀ, ਚਿੱਟਾ ਲਾਉਂਦੇ, ਇਹ ਬੱਚਿਆਂ ਨੂੰ ਗਲਤ ਫਲਤ ਬੋਲਦੇ ਸੀਗੇ ਜੀ। ਬ੍ਰਦਰ ਨੇ ਰੋਕਿਆ ਇੱਥੇ ਆ ਕੇ ਅੰਬੇਦਕਰ ਨਗਰ ਦੇ ਕੋਲੇ ਜੀ, ਕਹਿੰਦਾ ਵੀ ਤੁਸੀਂ ਨਾ ਤੁਸੀਂ ਬੱਚਿਆਂ ਨਾਲ ਛੇੜਖਾਨੀਆਂ ਕਰੋ ਜੀ, ਮੈਂ ਤੁਹਾਨੂੰ ਕੁੱਟੂੰ। ਤੇ ਬੱਚੇ ਮੇਰੇ ਬ੍ਰਦਰ ਦੇ ਗਲ ਪੈ ਗਏ ਜੀ ਮੇਰੇ ਦੇ, ਤੇ ਮੇਰੇ ਭਤੀਜ ਦੇ ਵੀ ਛੋਟੇ ਦੇ ਜੀ, ਉਹਦੇ ਇੱਥੇ ਲੱਤ ਤੇ ਕਿਰਪਾਨ ਮਾਰੀ ਹੈ ਜੀ ਉਹਨਾਂ ਨੇ ਜੀ। ਬੱਚੇ ਵੀ ਨਾਲ ਸੀਗੇ ਜੀ ਉਹਨਾਂ ਦੇ। ਤੁਸੀਂ ਮੇਰੇ ਘਰ ਦਾ ਮੌਕਾ ਵੇਖ ਲਓ ਜਾ ਕੇ ਜੀ, ਇੱਟਾਂ ਰੋੜੇ ਬਾਰ ਮੂਹਰੇ ਮੇਰੇ ਪੂਰੇ ਖਿਲਾਰੇ ਪਏ ਜੀ। ਇੱਥੇ ਪੂਰੀ ਗੁੰਡਾਗਰਦੀ ਕੀਤੀ ਹੈ ਜੀ, ਸ਼ਰੇਆਮ ਚਿੱਟਾ ਵੇਚਦੇ ਆ ਇਹ ਜੀ। ਬਾਹਲੀ ਗੱਲ ਹੈ, ਉਹਨਾਂ ਨੂੰ ਤੁਹਾਨੂੰ ਘਰ ਵਿਖਾ ਲੈਨੇ। ਇੱਥੇ ਧਰਮਸ਼ਾਲਾ ਦੇ ਕੋਲੇ ਖੜ ਕੇ ਜੀ, ਜੋਨੀ ਦੀ ਦੁਕਾਨ ਕੋਲੇ ਜੀ, ਉਧਰ ਸ਼ਿਵ ਮੰਦਿਰ ਦੇ ਕੋਲੇ ਜੀ, ਤਿੰਨ ਟਿਕਾਣੇ ਜੀ ਚਿੱਟਾ ਵੇਚਣ ਵਾਲੇ ਸ਼ਰੇਆਮ ਇਹਨਾਂ ਦੇ ਜੀ। ਚਿੱਟਿਆਂ ਦੀ ਪੁਲਿਸ ਜੀ ਬਸ ਕਹਿ ਦਿੰਦੇ ਅਸੀਂ ਕਾਰਵਾਈ ਕਰਾਂਗੇ ਜੀ, ਐਂ ਕਰਾਂਗੇ, ਬਾਕੀ ਪ੍ਰਮਾਤਮਾ ਨੂੰ ਪਤਾ ਜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਚਿੱਟਾ ਇੱਥੋਂ ਬੰਦ ਹੋਣਾ ਚਾਹੀਦਾ ਜੀ। ਭਗਵੰਤ ਮਾਨ ਨੇ ਚਿੱਟੇ ਦੇ ਨਾਂ ਤੇ ਵੋਟਾਂ ਲਈਆਂ ਜੀ, ਮੈਂ ਚਿੱਟਾ ਖਤਮ ਕਰੂੰਗਾ ਮੈਂ, ਪਰ ਸਾਨੂੰ ਨਹੀਂ ਲੱਗਦਾ ਵੀ ਸਾਡੇ ਅੰਬੇਦਕਰ ਨਗਰ ਦੇ ਵਿੱਚੋਂ ਚਿੱਟਾ ਖਤਮ ਹੋ ਜਾਊਗਾ। ਸਾਡੀਆਂ ਕੁੜੀਆਂ ਬੁੜੀਆਂ ਨੂੰ ਸਾਡੀਆਂ ਨੂੰ ਲੰਘਣਾ ਮੁਸ਼ਕਲ ਹੋਇਆ ਪਿਆ ਇੱਥੋਂ ਅੰਬੇਦਕਰ ਨਗਰ ਦੇ ਵਿੱਚੋਂ, ਇਸ ਗਲੀ ਮੁਹੱਲੇ ਦੇ ਵਿੱਚੋਂ, ਗਲੀ ਗਲੀ ਦੇ ਵਿੱਚੋਂ ਸਾਨੂੰ ਲੰਘਣਾ ਮੁਸ਼ਕਲ ਹੋਇਆ ਪਿਆ। ਸਾਨੂੰ ਇਹ ਹੋਇਆ ਪਿਆ ਵੀ ਅਸੀਂ ਆਪਦੀਆਂ ਬੇਟੀਆਂ ਪੜ੍ਹਾਈਏ ਕਿ ਉਹਨਾਂ ਨੂੰ ਬਚਾਈਏ। ਸਾਨੂੰ ਬਹੁਤ ਔਖਾ ਹੋਇਆ ਪਿਆ। ਅਸੀਂ ਅੰਦਰ ਕਿੰਨਾ ਚਿਰ ਆਪਦੇ ਬੱਚਿਆਂ ਨੂੰ ਵਾੜੀ ਰੱਖਾਂਗੇ? ਅਸੀਂ ਸਾਰੇ ਬੰਦੇ ਜਿੰਨੇ ਸਾਰੇ ਮਜ਼ਦੂਰੀ ਕਰਦੇ ਆ, ਇਹ ਬੰਦੇ ਇਹਨਾਂ ਦੀਆਂ ਮਾਵਾਂ ਠੀਕ ਆ ਘਰਾਂ ਦੇ ਵਿੱਚ ਕੰਮ ਕਰਦੀਆਂ, ਪਰ ਆਪ ਚਿੱਟਾ ਵੇਚਦੇ ਇਹ ਮੁੰਡੇ ਸ਼ਰੇਆਮ। ਕੋਈ ਦਿਹਾੜੀ ਨਹੀਂ ਕਰਦਾ, ਕੋਈ ਕੁਛ ਨਹੀਂ। ਜਿੰਨੇ ਅੰਬੇਦਕਰ ਨਗਰ ਦੇ ਮੁੰਡੇ ਵਿਹਲੇ ਆ, ਸਾਨੂੰ ਪੁੱਛ ਕੇ ਵੇਖੋ ਤੇ ਕਿੰਨੇ ਵਿਹਲੇ ਆ, ਸਾਰੇ ਚਿੱਟਾ ਵੇਚਦੇ ਇੱਥੇ।
ਪੁਲਿਸ ਰੇਡ ਰੂਡ ਮਾਰਦੀ ਕੁਛ?
ਪੁਲਿਸ ਰੇਡ ਮਾਰਦੀ ਆ ਜੀ, ਦੂਰੋਂ ਹੂਟਰ ਛੱਡ ਦਿੰਦੇ ਆ, ਉਦੋਂ ਨੂੰ ਫਰਾਰ, ਉਦੋਂ ਨੂੰ ਫਰਾਰ ਪੁਲਿਸ। ਜਦੋਂ ਨੂੰ ਦੂਰੋਂ ਹੂਟਰ ਮਾਰਦੇ, ਉਦੋਂ ਨੂੰ ਚਿੱਟੇ ਵਾਲੇ ਸੌਦਾਗਰ ਫਰਾਰ। ਜੋਨੀ ਦੀ ਦੁਕਾਨ ਕੋਲੇ ਤੁਹਾਨੂੰ ਤੜਕੇ ਸੁਬਾਹ ਬੈਠੇ ਵਿਖਾ ਦਾਂਗੇ ਤੁਹਾਨੂੰ, ਜਦੋਂ ਇੱਥੇ ਮਰਜ਼ੀ ਦੀ ਦੁਪਹਿਰੇ ਸ਼ਾਮ ਨੂੰ ਜਦੋਂ ਮਰਜ਼ੀ ਮੰਦਰ ਕੋਲੇ ਦੁਪਹਿਰੇ ਮਰਜ਼ੀ ਆ ਕੇ ਵੇਖ ਲਓ ਜੀ ਤੁਸੀਂ ਜੀ।
ਸ਼ਰੇਆਮ ਚਿੱਟਾ ਵੇਚਦੀ। ਅਸੀਂ ਅੱਕੇ ਪਏ ਆ ਜੀ। ਸਰਕਾਰ ਨੂੰ ਅਸੀਂ ਇਹ ਕਹਿੰਦੇ, ਸਾਨੂੰ ਮਜਬੂਰ ਨਾ ਕਰ ਦਿਓ ਸਾਨੂੰ ਹੱਥ ਚੱਕਣ ਵਾਸਤੇ ਜੀ, ਸਾਨੂੰ ਆਪਦੇ ਬੱਚਿਆਂ ਦੀ ਆਪ ਨਾਲ ਰਾਖੀ ਕਰਨੀ ਪੈ ਜੇ ਸਾਨੂੰ।
ਮਤਲਬ ਆਈ ਜੀ, ਕੁੜੀਆਂ ਆਈ ਜਾਂਦੀਆਂ ਸੀ ਗਰਲ ਸਕੂਲ ਤੋਂ, ਗਰਲ ਸਕੂਲ 'ਚ ਲੱਗੀਆਂ, ਆਟੋ ਤੇ ਆਈ ਜਾਂਦੀਆਂ ਸੀ। ਇਹ ਮੁੰਡਿਆਂ ਨੇ ਕੀ ਕੀਤਾ, ਪਿੱਛੋਂ ਗਰਲ ਸਕੂਲ 'ਚ ਉਹਨਾਂ ਦੇ ਮਗਰੇ ਸੀਟੀਆਂ ਮਾਰਦੇ ਸੀ, ਠੀਕ ਆ। ਉਹ ਕੁੜੀਆਂ ਕਹਿੰਦੀਆਂ ਵੀ 2-3 ਦਿਨ ਹੋ ਗਏ ਸੀ ਸਾਨੂੰ ਡਰਾਉਂਦਿਆਂ ਨੂੰ, ਇੱਥੇ ਜੇ ਪਰੇਸ਼ਾਨ ਕਰਦੇ। ਉਹਨਾਂ ਦੇ ਮਗਰ ਇਹਨਾਂ ਨੇ ਮੋਟਰਸਾਈਕਲ ਲਾਏ। ਇਸ ਜਗ੍ਹਾ ਤੇ ਜਦੋਂ ਆ ਕੇ ਇੱਕ ਗੁੜੀਆ ਨੂੰ, ਆ ਖੜੀ ਇੱਧਰ, ਪ੍ਰੀਤ ਕਿੱਥੇ ਆ? ਉਰੇ ਆ। ਇਹ ਗੁੜੀਆ ਨੂੰ ਉਤਾਰਨ ਲੱਗੇ ਇੱਥੇ ਤੇ ਉਹ ਦੂਜੀਆਂ ਕੁੜੀਆਂ ਨੂੰ ਵਿੱਚੋਂ ਖਿੱਚਾ ਧੂਈ ਕਰਨ ਲੱਗ ਗਏ। ਉਹਨਾਂ ਕੋਲੇ ਇੱਕ ਮੁੰਡੇ ਦਾ ਨਾਂ, ਇੱਕ ਮੁੰਡੇ ਦੇ ਡੈਡੀ ਦਾ ਨਾਂ ਰਾਜੂ ਆ, ਭਿੰਦਰ ਕੇ ਆ ਸਾਰੇ।
ਇਹਨੂੰ ਘਰ ਆਪਣਾ ਨੇੜੇ ਹੈ ਜੀ।
ਉਹ ਮੁੰਡਿਆਂ ਦਾ ਨਾਂ ਕੀ ਆ ਵੀ ਮੁੰਡਿਆਂ ਦਾ? ਹੈਂ, ਇੱਕ ਦਾ ਨਾਂ ਬਿੱਲਾ ਗਾ, ਇੱਕ ਦਾ ਨਾਂ ਕੀ? ਸ਼ਰਮੇ। ਇਹਨਾਂ ਦੇ ਘਰ ਤੋਂ ਆਈ ਜੀ ਸਾਰਾ ਮਹੱਲਾ ਹੀ ਤੰਗ ਆਇਆ ਪਿਆ। ਇੱਕ ਸਾਰਾ ਮਹੱਲਾ ਇਹਨਾਂ ਤੋਂ ਪਰੇਸ਼ਾਨ ਆ, ਇਹਨਾਂ ਤੋਂ, ਰਾਜੂ ਭਿੰਦਰ ਕਿਆ ਤੋਂ। ਇਹਨਾਂ ਨੇ ਬਹੁਤ ਮੁੰਡੇ ਤਾਂ ਮਰਵਾ ਹੀ ਦਿੱਤੇ ਆ। ਆਪੇ ਵੇਚਣ ਲਾ ਦਿੰਦੀਆਂ, ਮੁੜ ਕੇ ਆਪੇ ਉਹਨਾਂ ਨੂੰ ਲਾਉਣ ਲਾ ਦਿੰਦੀਆਂ, ਕਮਾਈ ਖਾਂਦੀਆਂ ਘਰੇ ਬਹਿ ਕੇ। ਤੇ ਅਸੀਂ ਬਾਈ ਜੀ ਘਰਾਂ 'ਚ ਅਸੀਂ ਕੰਮ ਕਰਦੀਆਂ, ਭਲਾ ਜਾ ਕੇ ਪੁੱਛ ਲਓ, 6-6 7-7 ਘਰਾਂ ਦਾ ਕੰਮ ਕਰਦੀਆਂ, ਪੋਚੇ ਲਾ ਕੇ ਆਉਂਦੀਆਂ, ਤੇ ਫਿਰ ਵੀ ਇਹ ਸਾਡੀਆਂ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਵੀ ਨਹੀਂ ਪੜਨ ਦਿੰਦੀਆਂ। ਤੇ ਸਾਥੋਂ ਹੋਰ ਸਕੂਲਾਂ 'ਚ ਤਾਂ ਲਾਏ ਨਹੀਂ ਜਾਂਦੇ, ਨਾ ਇੰਨੀਆਂ ਰਾਖੀਆਂ ਹੁੰਦੀਆਂ, ਉੱਥੇ ਕੁੜੀਆਂ ਜਾਂਦੀਆਂ। ਇਹਨਾਂ ਨੇ ਇੱਥੇ ਅੱਜ ਬਹੁਤ ਗੁੰਡਾਗਰਦੀ ਕੀਤੀ, ਸਾਰਾ ਆਟੋ ਵੀ ਭੰਨਤਾ ਤੇ ਉਹ ਮੁੰਡੇ ਦੇ ਵੀ ਬਹੁਤ ਸੱਟਾਂ ਮਾਰੀਆਂ।
ਪੁਲਿਸ ਕਾਰਵਾਈ ਨਹੀਂ ਕਰਦੀ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੇ ਵੀ ਅੰਦਰ ਵੜ ਕੇ ਪੈਸੇ ਅਗਲੇ ਲੈ ਜਾਂਦੇ।
ਸਾਰਿਆਂ ਨੂੰ ਕਾਫੀ ਦਿਨ ਤੋਂ ਇਹ ਨਾ ਗੁੰਡੇਗਰਦੀ ਲੋਕ ਜਿਹੜੇ ਨਾ ਸਕੂਲ ਦੇ ਆਉਂਦੇ ਜਾਂਦੇ, ਜਦੋਂ ਕਦੇ ਬੱਚਿਆਂ ਨੂੰ ਲੰਘਦੇ ਟੱਪਦੇ ਪਰੇਸ਼ਾਨ ਕਰਦੇ ਆ ਜੀ। ਤੇ ਮੈਂ ਨਿੱਤ ਇਹਨਾਂ ਨੂੰ ਦੇਖ ਕੇ ਅੱਖਾਂ 'ਚ ਘੂਰ ਦਿੰਦਾ, ਬੱਚਾ ਡਰ ਕੇ ਮਨ 'ਚ ਡਰ, ਇਹ ਡਰ ਨਹੀਂ ਮੰਨਦੇ ਲੋਕ ਜੀ। ਤੇ ਅੱਜ ਖੀਰੀ ਅਚਾਨਕ ਹੀ ਬੱਚਿਆਂ ਨੂੰ ਆਟੋ ਦੇ ਚੱਲਦੇ ਹੋਏ ਸਮੇਂ ਤੇ ਬੱਚੇ ਦਾ ਬਾਂਹ ਫੜ ਕੇ ਕੋਸ਼ਿਸ਼ ਕਰਨਾ, ਹੈਲੋ ਨੰਬਰ 2, ਹੈਲੋ ਨੰਬਰ 2, ਬੱਚਿਆਂ ਨੂੰ ਇੱਕ ਦੂਜੇ ਨੂੰ ਕਰਨ। ਫਿਰ ਮੈਂ ਖੀਰੀ ਆਟੋ ਰੋਕ ਕੇ ਤੇ ਮੈਂ ਕਿਹਾ ਕਿ ਕੀ ਗੱਲ, ਤੁਹਾਨੂੰ ਕੀ ਪਰੇਸ਼ਾਨੀ ਆ? ਤੇ ਸਰ ਇਹ ਮੈਨੂੰ ਕਹਿੰਦੇ ਤੂੰ ਚੱਲ ਕੰਮੇ ਗੇਟ ਤੇ ਨਾਲ ਗੱਲ ਕਰਦੇ ਆ ਉੱਥੇ ਜਾ ਕੇ। ਇਹਨਾਂ ਨੇ ਮਿੰਟੋ ਮਿੰਟ ਉੱਥੋਂ ਫੋਨ ਕੀਤੇ ਜੀ। ਮੈਂ ਤਾਂ ਹਰੇ ਬੱਚਾ ਤਾਰਨ ਨਹੀਂ ਲੱਗਿਆ ਗਿਆ, ਉਹਦੇ ਮਗਰ ਦੀ ਰੋੜਾ ਠਾਹ ਦੇ ਨੇ ਮੇਰੇ ਸ਼ੀਸ਼ੇ ਵਿੱਚ ਵੱਜੇ ਵਾ, ਬੱਚੇ ਆਪਣੇ ਆਪ ਹੀ ਸਟੈਂਡ ਹੋ ਗਏ। ਇਹ ਬੱਚਾ ਜਿਹੜਾ ਦਾਖਲ ਕੀਤਾ ਹੋਇਆ, ਇਹ ਡਾਲੇ ਦੇ ਬੈਕ ਸਾਈਡ ਤੇ ਮਗਰਲੀ ਸੀਟ ਤੇ ਬੈਠਾ ਹੋਇਆ ਸੀਗਾ ਜੀ। ਇਹਦਾ ਮਗਰ ਦੀ ਬਾਜ਼ੀ ਮੜੀਰ ਲੈ ਕੇ ਨਾਲ ਦੀ ਨਾਲ ਕਿਰਪਾਨਾਂ ਕੱਢ ਕੇ ਚਲਾਉਣ ਲੱਗ ਪਏ। ਜਿਹੜਾ ਅਸਤਰ ਹੈਗਾ ਉਹ ਅਸੀਂ ਫੜਾ ਕੇ ਆਏ ਕਤਵਾਲੀ ਵਿੱਚ ਹੀ।
ਕੀ ਫੜਾ ਗਏ?
ਇਹਨਾਂ ਦਾ ਕੋਈ ਕਿਰਪਾਨ ਜੀ ਇਹਨਾਂ ਦੀ ਉਹ ਫੜਾ ਕੇ ਆਏ। ਇਹਦਾ ਨਾਂ ਅਨਮੋਲ ਹੰਸ ਹੈ ਜੀ।
ਕਿਹੜੀ ਕਲਾਸ ਹੈ, ਕਿਹੜੇ ਸਕੂਲ?
ਇਹ ਬਲੀਵ ਸਕੂਲ ਚ ਜੀ, 9 ਕਲਾਸ ਹੈ ਜੀ।
ਇਹ ਬੱਚੀ ਕਿਰਪਾਨ ਵੱਜੀ ਇਹਦੇ?
ਹਾਂਜੀ, ਕਿਰਪਾਨ ਵੱਜੀ ਹੈ।
ਪੁਲਿਸ ਆਈ ਸੀ?
ਮੌਕੇ ਤੇ ਹੀ ਹੁਣ ਤੇ ਇੱਕ ਵਾਰੀ ਉੱਥੇ ਕਾਰਵਾਈ ਕਰਨ ਗਏ ਹੋਏ ਆ।
ਕੌਣ ਸੀ ਬੰਦੇ ਉਹ?
ਉਹ ਮਹੱਲੇ ਦੇ ਜਮਾਂ ਘਟੀਆ ਇਨਸਾਨ ਜੀ, ਜਿਹੜੇ ਨਸ਼ਈਏ ਬੱਚੇ ਆ ਜੀ ਉਹ ਹੋਏ। ਹਾਂਜੀ, ਸਭ ਤੋਂ ਨਸ਼ਈਏ।
ਜਿਹੜਾ ਬੱਚਾ ਦਾਖਲ ਦਾ ਕੀ ਨਾਂ?
ਇਹਨਾਂ ਨੂੰ ਸੌਰਵ ਹੰਸ ਆ ਜੀ।
ਕਿਹੜੀ ਕਲਾਸ ਹੈ?
9 ਜੀ।
ਇਹਦੇ ਕੀ ਵੱਜਿਆ?
ਇਹਦੇ ਕਿਰਪਾਨ ਵੱਜੀ ਹੈ ਜੀ।